ਦਿੱਤੇ ਜਾਂਦੇ ਨੇ। ਜਦੋਂ ਰੋਲ ਨੰਬਰ ਦੇ ਐਗਜ਼ਾਮ ਦੀ ਵਾਰੀ ਆਉਂਦੀ ਹੈ, ਉਦੋਂ ਫਿਰ ਰੋਲ ਨੰਬਰ ਨਹੀਂ ਦਿੱਤੇ ਜਾਂਦੇ। ਵਿਦਿਆਰਥੀਆਂ ਨੂੰ ਸਕੂਲਾਂ ਕਾਲਜਾਂ ਦੇ ਅੰਦਰ ਜਲੀਲ ਕੀਤਾ ਜਾਂਦਾ ਹੈ। ਪਿਛਲੇ ਦਿਨਾਂ ਦੇ ਅੰਦਰ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਇੱਕ ਬਹੁਤ ਵੱਡਾ ਘੁਟਾਲਾ ਜੋ ਸਾਹਮਣੇ ਆਇਆ ਹੈ, ਉਹਨੇ ਇਹ ਸਾਫ਼ ਕਰ ਦਿੱਤਾ ਹੈ ਕਿ ਪੰਜਾਬ ਦੀ ਸਰਕਾਰ ਦੀ ਨੀਅਤ ਜਿਹੜੀ ਹੈ ਉਹ ਦਲਿਤ ਪੱਖੀ ਨਹੀਂ ਹੈਗੀ ਹੈ, ਕਿਉਂਕਿ ਅੱਜ ਦੇ ਇਸ ਮੌਕੇ ਦੇ ਉੱਤੇ ਵਿਦਿਆਰਥੀ ਵਰਗ ਜਿਹੜਾ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਬਹੁਤ ਤਸੀਹੇ ਝੱਲ ਰਿਹਾ ਹੈ। ਔਰ ਇੱਕ ਹੋਰ ਬੜੀ ਅਣਹੋਣੀ ਘਟਨਾ ਜਿਹੜੀ ਹੈ ਉਹ ਪੰਜਾਬ ਦੇ ਅੰਦਰ ਹੋਈ ਹੈ ਕਿ ਕਾਲਜ ਵਾਲਿਆਂ ਨੇ, ਯੂਨੀਵਰਸਿਟੀ ਵਾਲਿਆਂ ਨੇ ਇੱਕ ਜੈਕ ਨਾਂ ਦੀ ਜਥੇਬੰਦੀ ਬਣਾ ਕੇ ਬਠਿੰਡੇ ਦੇ ਅੰਦਰ ਜਿਹੜਾ ਉਹ ਪਿਛਲੇ ਦਿਨੀਂ ਐਲਾਨ ਕੀਤਾ ਕਿ ਉਹਨਾਂ ਦਲਿਤ ਵਿਦਿਆਰਥੀਆਂ ਨੂੰ ਕਾਲਜਾਂ ਦੇ ਅੰਦਰ ਦਾਖਲਾ ਨਹੀਂ ਦਿੱਤਾ ਜਾਵੇਗਾ ਜਿੰਨਾ ਚਿਰ ਉਹ ਫੀਸ ਜਮ੍ਹਾਂ ਨਹੀਂ ਕਰਵਾਉਂਦੇ। ਇਹਦੇ ਨਾਲ 3 ਲੱਖ ਵਿਦਿਆਰਥੀਆਂ ਦਾ ਜਿਹੜਾ ਭਵਿੱਖ ਹੈ ਉਹ ਖਤਰੇ ਦੇ ਅੰਦਰ ਪੈ ਗਿਆ ਹੈ। ਜੇ ਆਪਾਂ ਪਿਛਲੇ 3 ਸਾਲਾਂ ਦੀ ਗੱਲ ਕਰੀਏ ਤਾਂ 1,10,000 ਵਿਦਿਆਰਥੀ ਜਿਹੜਾ ਆ ਉਹ ਪਿਛਲੇ 3 ਸਾਲਾਂ ਦੇ ਅੰਦਰ ਜਿਹੜਾ ਪੜ੍ਹਾਈ ਛੱਡ ਚੁੱਕਾ ਹੈ। ਸੋ ਅਜਿਹੀਆਂ ਮੰਗਾਂ ਨੂੰ ਲੈ ਕੇ ਕਿ ਵਿਦਿਆਰਥੀਆਂ ਦੇ ਕਾਲਜਾਂ ਸਕੂਲਾਂ ਦੇ ਅੰਦਰ ਦਾਖਲੇ ਨੂੰ ਜਿਹੜਾ ਆ ਉਹ ਪੱਕੇ ਤੌਰ ਤੇ ਜਿਹੜਾ ਲਾਗੂ ਕੀਤਾ ਜਾਵੇ ਔਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਬਕਾਇਆ ਰਾਸ਼ੀ, ਬਕਾਇਆ ਪੈਸਾ ਜਿਹੜਾ ਉਹ ਤੁਰੰਤ ਵਿਦਿਆਰਥੀਆਂ ਦੇ ਖਾਤਿਆਂ ਦੇ ਅੰਦਰ ਜਮ੍ਹਾਂ ਕਰਵਾਇਆ ਜਾਵੇ। ਔਰ ਜਿਹੜਾ ਸਭ ਤੋਂ ਵੱਡਾ ਪੰਜਾਬ ਦੇ ਅੰਦਰ ਘੁਟਾਲਾ ਸਾਧੂ ਸਿੰਘ ਧਰਮਸੋਤ, ਪੰਜਾਬ ਦੇ ਸਾਬਕਾ ਜਿਹੜੇ ਸਮਾਜ ਭਲਾਈ ਮੰਤਰੀ ਹੈ, ਉਹਨਾਂ ਦਾ ਸਾਹਮਣੇ ਆਇਆ। ਇਹ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਐਡੀਸ਼ਨਲ ਚੀਫ ਸੈਕਟਰੀ ਸਾਹਿਬ, ਜਿਨ੍ਹਾਂ ਨੇ ਆਪਣੀ ਰਿਪੋਰਟ ਜਿਹੜੀ ਹੈ ਚੀਫ ਸੈਕਟਰੀ ਪੰਜਾਬ ਨੂੰ ਦਿੱਤੀ ਔਰ ਹਾਲੇ ਤੱਕ ਵੀ ਉਹਦੇ ਉੱਤੇ ਕਾਰਵਾਈ ਨਹੀਂ ਹੋਈ। ਔਰ ਉਲਟਾ ਕੀ ਹੋਇਆ ਕਿ ਜਿਨ੍ਹਾਂ ਨੇ ਦਲਿਤ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਇਸ ਘੁਟਾਲੇ ਦਾ ਪਰਦਾ ਫਾਸ਼ ਕੀਤਾ, ਸਾਧੂ ਸਿੰਘ ਧਰਮਸੋਤ ਦਾ ਨਾਂ ਉਸ ਰਿਪੋਰਟ ਦੇ ਅੰਦਰ ਆਇਆ, ਜ਼ਿੰਮੇਵਾਰ ਅਧਿਕਾਰੀਆਂ ਦਾ ਨਾਂ ਉਸ ਰਿਪੋਰਟ ਦੇ ਅੰਦਰ ਆਇਆ ਔਰ ਉਸ ਅਧਿਕਾਰੀ ਦਾ ਜਿਹੜਾ ਹੈ ਉਹ ਤਬਾਦਲਾ ਕਰ ਦਿੱਤਾ ਗਿਆ। ਇਹ ਬੜੇ ਦੁੱਖ ਦੀ ਗੱਲ ਹੈ ਕਿ ਜਿਹੜੇ ਸੱਚ ਦੀ ਗੱਲ ਕਰਦੇ ਆ, ਉਹਨਾਂ ਅਧਿਕਾਰੀਆਂ ਨੂੰ ਵੀ ਚੰਗੀਆਂ ਪੋਸਟਾਂ ਤੋਂ ਲਾਂਭੇ ਕਰ ਦਿੱਤਾ ਜਾਂਦਾ। ਸੋ ਇਹ ਅੱਜ ਤਿੰਨ ਚਾਰ ਮੁੱਦਿਆਂ ਨੂੰ ਲੈ ਕੇ ਬਹੁਜਨ ਫਰੰਟ ਪੰਜਾਬ ਦੇ ਮਾਧਿਅਮ ਤੋਂ ਸਮੁੱਚੇ ਭਾਈਚਾਰੇ ਨੂੰ ਨਾਲ ਲੈ ਕੇ, ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਔਰ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਵਾਂਗੇ ਔਰ ਆਪਣੀ ਗੱਲ ਜਿਹੜੀ ਆ ਉਹਨਾਂ ਦੇ ਸਾਹਮਣੇ ਰੱਖਾਂਗੇ। ਔਰ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਪਿਛਲੇ ਸਮੇਂ ਦੇ ਦੌਰਾਨ ਵਿਦਿਆਰਥੀ ਵਰਗ ਦੇ ਨਾਲ ਜਿਹੜਾ ਧੱਕਾ ਹੋਇਆ ਸੀ, ਉਹਦੇ ਅੰਦਰ ਵੀ ਹਮੇਸ਼ਾ ਸ਼ਮੂਲੀਅਤ ਕੀਤੀ ਹੈ। ਆਉਂਦੇ ਦਿਨਾਂ ਦੇ ਅੰਦਰ ਵਿਦਿਆਰਥੀ ਵਰਗ, ਨੌਜਵਾਨ ਵੀਰ ਸਾਡੇ ਨਾਲ ਇੱਥੇ ਦੀਪਕ ਬਾਲੀ ਜੀ ਔਰ ਸਾਡੇ ਦਕੋਹਾ ਸਾਹਿਬ ਜਿਹੜੇ ਉਹ ਵੀ ਇੱਥੇ ਆਏ ਆ, ਸਾਰੀਆਂ ਸਮੂਹਕ ਸਾਡੇ ਵੀਰ ਜਿਹੜੇ ਆ, ਪਾਰਟੀ ਦੇ ਅਹੁਦੇਦਾਰ ਸਾਰੇ ਸਾਡੇ ਉਹ ਵੀ ਇੱਥੇ ਆਏ ਆ। ਸੋ ਇਸ ਮੌਕੇ ਦੇ ਉੱਤੇ ਇਹ ਕਹਿਣਾ ਚਾਹੁੰਦੇ ਆ ਕਿ ਵਿਦਿਆਰਥੀਆਂ ਦਾ ਸਕੂਲਾਂ ਕਾਲਜਾਂ ਦੇ ਅੰਦਰ ਦਾਖਲਾ ਜਿਹੜਾ ਉਹ ਨਿਸ਼ਚਿਤ ਕੀਤਾ ਜਾਵੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਸਕੀਮ ਦੇ ਬਕਾਇਆ ਰਕਮ ਜਿਹੜੀ ਆ ਉਹ ਜਾਰੀ ਕੀਤੀ ਜਾਵੇ ਔਰ ਸਾਧੂ ਸਿੰਘ ਧਰਮਸੋਤ ਦੇ ਖਿਲਾਫ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜਿਹੜਾ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਕਿ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ।
ਮੋਦੀ ਸਾਹਿਬ, ਕੀ ਲੱਗਦਾ ਜਿਹੜੇ ਸਾਧੂ ਸਿੰਘ ਧਰਮਸੋਤ ਉਹਨਾਂ ਦੀ ਆਪਣੀ ਪਾਰਟੀ ਦੇ ਨੁਮਾਇੰਦੇ ਨੇ, ਇੱਕ ਮਿਨਿਸਟਰ ਦੇ ਖਿਲਾਫ ਜਾਂਚ ਖੁਲਵਾਉਣ ਵਾਸਤੇ ਪੂਰੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਕਿਉਂ ਨਹੀਂ ਐਕਸ਼ਨ ਲਿੱਤਾ ਜਾ ਰਿਹਾ? ਇੰਨੇ ਮਹੀਨਿਆਂ ਤੋਂ ਸੜਕ ਦੇ ਉੱਤੇ ਸਟੂਡੈਂਟ ਪ੍ਰੋਟੈਸਟ ਕਰ ਰਹੇ ਨੇ।
ਇਹੀ ਤਾਂ ਦੁਖਦਾਈ ਘਟਨਾ ਹੈ ਕਿ ਪੰਜਾਬ ਸਰਕਾਰ ਦਲਿਤਾਂ ਦੇ ਲਈ ਜਿਹੜੀ ਹੈ ਉਹ ਸੁਹਿਰਦ ਨਹੀਂ ਹੈਗੀ। ਉਹ ਸਿਰਫ ਸਾਨੂੰ ਭਰਮਾ ਰਹੇ ਨੇ ਕਿ ਤੁਹਾਡੇ ਬੱਚਿਆਂ ਨੂੰ ਅਸੀਂ ਫ੍ਰੀ ਐਜੂਕੇਸ਼ਨ ਦਿੰਦੇ ਹਾਂ, ਸਭ ਕੁਝ ਕਰਦੇ ਹਾਂ। ਜਿਹੜੀ ਗੱਲ ਤੁਸੀਂ, ਤੁਹਾਡਾ ਬਹੁਤ ਅੱਛਾ ਸਵਾਲ ਹੈ, ਉਹਦੇ ਲਈ ਜਿਹੜਾ ਆ ਇਹ ਸਾਨੂੰ ਕੋਈ ਉਮੀਦ ਨਜ਼ਰ ਨਹੀਂ ਆਉਂਦੀ। ਇਸ ਕਰਕੇ ਅਸੀਂ ਸੜਕਾਂ ਦੇ ਉੱਤੇ ਅੰਦੋਲਨ ਦੇ ਲਈ ਉਤਰੇ ਹਾਂ। ਜਿੰਨਾ ਚਿਰ ਸਾਧੂ ਸਿੰਘ ਧਰਮਸੋਤ ਦੀ ਬਰਖਾਸਤੀ ਨਹੀਂ ਹੋ ਜਾਂਦੀ, ਵਿਦਿਆਰਥੀਆਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਔਰ ਖਾਸ ਤੌਰ ਦੇ ਉੱਤੇ ਜਿਹੜਾ ਐਸਸੀ ਕਮਿਸ਼ਨ ਨੂੰ ਵੀ ਅਸੀਂ ਪੰਜਾਬ ਦੇ ਅੰਦਰ ਸ਼ਿਕਾਇਤ ਕੀਤੀ ਹੈ ਕਿ ਉਸ ਜੈਕ ਨਾਂ ਦੀ ਜਥੇਬੰਦੀ ਜਿਹੜੀ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਨੇ ਬਣਾਈ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ ਕਿਸੇ ਵੀ ਵਿਦਿਆਰਥੀ ਦਾ ਦਾਖਲਾ ਜਿਹੜਾ ਉਹ ਨਹੀਂ ਰੋਕਿਆ ਜਾ ਸਕਦਾ। ਅਗਰ ਉਹਦੀ ਕੋਈ ਫੀਸ ਹੈ, ਅਗਰ ਉਹਦੀ ਕੋਈ ਦਾਖਲਾ ਫੀਸ ਹੈ, ਉਹ ਵਿਦਿਆਰਥੀ ਜਿਹੜਾ ਸਾਲ ਦੇ ਅੰਦਰ ਅੰਦਰ ਥੋੜ੍ਹੇ ਥੋੜ੍ਹੇ ਕਰਕੇ ਵੀ ਅਦਾ ਕਰ ਸਕਦਾ ਹੈ। ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਦਾਖਲਾ ਨਹੀਂ ਦਿਆਂਗੇ, ਇਹ ਸਰਕਾਰ ਦੀ ਬਿਲਕੁਲ ਮਿਲੀ ਭੁਗਤ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਆਈ ਹੈ। ਸਰਕਾਰ ਸੁਹਿਰਦ ਨਹੀਂ ਹੈ, ਸਾਧੂ ਸਿੰਘ ਧਰਮਸੋਤ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੀ। ਉਹ ਇਸ ਕਰਕੇ ਨਹੀਂ ਕਰਨਾ ਚਾਹੁੰਦੀ ਕਿ ਉਹਨਾਂ ਨੂੰ ਪਤਾ ਹੈ ਕਿ ਸਾਧੂ ਸਿੰਘ ਧਰਮਸੋਤ ਦੋਸ਼ੀ ਹੈ। ਅਗਰ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ, ਉਹਦੇ ਅੰਦਰ ਮੁਕੱਦਮਾ ਦਰਜ ਕੀਤਾ ਗਿਆ, ਉਹਨੂੰ ਕੈਬਨਿਟ ਤੋਂ ਬਾਹਰ ਕੀਤਾ ਗਿਆ ਤੇ ਕਾਂਗਰਸ ਸਰਕਾਰ ਦੀ ਬਦਨਾਮੀ ਹੋਏਗੀ। ਜਿਹੜੀ ਬਦਨਾਮੀ ਤੋਂ ਉਹ ਡਰ ਰਹੇ ਨੇ, ਉਹਨਾਂ ਦੀ ਬਦਨਾਮੀ ਨੂੰ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਔਰ ਇਸ ਗੱਲ ਨੂੰ ਨਿਸ਼ਚਿਤ ਬਣਾਵਾਂਗੇ ਕਿ ਸਾਧੂ ਸਿੰਘ ਧਰਮਸੋਤ ਨੂੰ ਬਰਖਾਸਤ ਕਰਨ ਤੋਂ ਬਿਨਾਂ ਸਾਡਾ ਹੋਰ ਕੋਈ ਹੱਲ ਨਹੀਂ। ਓਨਾ ਚਿਰ ਅਸੀਂ ਆਪਣਾ ਸੰਘਰਸ਼
ਠੀਕ ਹੈ, ਦਲਿਤ ਸਟੂਡੈਂਟਸ ਨੂੰ ਦਬਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਹੈ? ਵਾਕਈ ਇਹ ਪੈਸੇ ਦੀ ਆੜ ਦੇ ਵਿੱਚ ਸਭ ਕੀਤਾ ਗਿਆ?
ਦੇਖੋ, ਇਹ ਵਿਦਿਆਰਥੀ ਵਰਗ ਦੇ ਨਾਲ ਬਹੁਤ ਵੱਡੀ ਖਿਲਵਾੜ ਹੈ। ਤੁਸੀਂ ਪਿਛਲੇ ਦਿਨਾਂ ਤੋਂ ਜਲੰਧਰ ਦੇ ਅੰਦਰ, ਪੰਜਾਬ ਦੇ ਅੰਦਰ ਦੇਖ ਰਹੇ ਹੋ ਕਿ ਸਾਡੇ ਸਟੂਡੈਂਟ ਆਰਗੇਨਾਈਜੇਸ਼ਨ ਦੇ ਆਗੂ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਲੜ ਰਹੇ ਆ। ਸੋ ਇਸ ਕਰਕੇ ਵਿਦਿਆਰਥੀ ਦੇਖੋ, ਇੱਕ ਪਾਸੇ ਵਿਦਿਆਰਥੀ ਨੇ ਕਾਲਜ ਦੇ ਅੰਦਰ ਦਾਖਲਾ ਲੈਣਾ ਹੁੰਦਾ, ਉਹਨੇ ਪੇਪਰ ਪਾਉਣਾ ਹੁੰਦਾ, ਰਾਤ ਤੱਕ ਉਹਨੂੰ ਜਿਹੜਾ ਆ ਉਹਦਾ ਰੋਲ ਨੰਬਰ ਨਹੀਂ ਜਾਰੀ ਕੀਤਾ ਜਾਂਦਾ। ਤੁਹਾਨੂੰ ਪਤਾ ਕਿ ਅਸੀਂ ਕਾਲਜਾਂ ਦੇ ਸਾਹਮਣੇ ਰਾਤਾਂ ਵੀ ਗੁਜ਼ਾਰ ਰਹੇ ਹਾਂ ਕਿ ਵਿਦਿਆਰਥੀਆਂ ਦਾ ਭਵਿੱਖ ਜਿਹੜਾ ਉਹ ਖਰਾਬ ਨਾ ਹੋਵੇ। ਪਰ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਹਮੇਸ਼ਾ ਹੀ ਦਲਿਤ ਵਿਦਿਆਰਥੀਆਂ ਨੂੰ ਦਬਾ ਕੇ ਰੱਖਿਆ ਜਾਵੇ, ਇਹਨਾਂ ਦੇ ਜੱਜ, ਇੰਜੀਨੀਅਰ, ਵਕੀਲ, ਡਾਕਟਰ ਨਾ ਬਣ ਸਕਣ। ਇਸ ਕਰਕੇ ਸਾਨੂੰ ਅਨਪੜ੍ਹ ਰੱਖਣਾ ਚਾਹੁੰਦੇ ਆ, ਬੇਰੁਜ਼ਗਾਰ ਰੱਖਣਾ ਚਾਹੁੰਦੇ ਆ। ਅਸੀਂ ਇਸ ਗੱਲ ਦੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਵਿਦਿਆਰਥੀ ਵਰਗ ਦੇ ਨਾਲ ਸੜਕਾਂ ਦੇ ਉੱਤੇ।
ਸਾਰੀਆਂ ਜਥੇਬੰਦੀਆਂ ਨਾਲ ਸੀ। ਮੁਲਾਕਾਤ ਜਦੋਂ ਹੋਈ ਤਾਂ ਅਸੀਂ ਉਸ ਮੀਟਿੰਗ ਦੇ ਵਿੱਚ ਵੀ ਕਿਹਾ ਸੀ ਵੀ ਇਹ ਘੁਟਾਲੇ, ਬਾਈ ਨੇਮ ਕਾਲਜਾਂ ਦਾ ਨਾਂ ਲੈ ਕੇ ਕਿਹਾ ਸੀ ਵੀ ਇਹ ਘੁਟਾਲੇ ਹੋਏ ਆ, ਇਹਨਾਂ ਕਾਲਜਾਂ ਦੇ ਉੱਤੇ ਕਾਰਵਾਈ ਕਰੋ। ਅਸੀਂ ਉਹਨਾਂ ਨੂੰ ਕਿਹਾ ਸੀ ਵੀ 400 ਕਰੋੜ ਦਾ ਘੁਟਾਲਾ ਆ। ਜਦੋਂ ਉਹਨਾਂ ਨੇ 64 ਕਰੋੜ ਦੀ ਰਿਪੋਰਟ ਪੇਸ਼ ਕੀਤੀ ਤਾਂ ਮੈਂ ਅਗਲੇ ਦਿਨ ਹੀ ਉਹਨਾਂ ਨੂੰ ਫੋਨ ਕੀਤਾ ਵੀ ਮੈਂ ਕਿਹਾ, ਸਕੱਤਰ ਸਾਹਿਬ, ਵੀ ਇਹ 400 ਕਰੋੜ ਦਾ ਘੁਟਾਲਾ। ਉਹ ਕਹਿੰਦੇ ਮੈਨੂੰ ਪਤਾ ਆ, ਉਹ ਮੈਂ ਇਹਦੀ ਅੱਗੇ ਵੀ ਜਾਂਚ ਕਰਨੀ ਚਾਹੁੰਦਾ ਆ। ਇਹ ਮੈਨੂੰ ਲੱਗਦਾ ਵੀ ਇਹ ਮੋਤੀ ਮਹਿਲ ਤੱਕ ਇਹ ਜਿਹੜੀਆਂ ਤਾਰਾਂ ਜਾਂਦੀਆਂ ਸੀ। ਕੈਪਟਨ ਅਮਰਿੰਦਰ ਸਿੰਘ ਜੀ ਦਾ ਆਪਣਾ ਨਾਮ ਵਿੱਚ ਆ ਰਿਹਾ ਸੀ ਇਸ ਘੁਟਾਲੇ ਦੇ ਵਿੱਚ। ਉਸ ਤੋਂ ਬਚਣ ਲਈ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਪਦ ਦਾ ਜਿਹੜਾ ਦੁਰਵਰਤੋਂ ਕਰਕੇ ਉਹ ਵਿਚਾਰੇ ਉਹਨੂੰ ਹੁਣ ਪਸ਼ੂ ਪਾਲਣ ਤੇ ਲਾਤਾ।
ਇੱਕ ਐਸਸੀ ਮੁਲਾਜ਼ਮ, ਇੱਕ ਜਿਹੜਾ ਦਲਿਤ ਅਧਿਕਾਰੀ ਆ, ਉਹਦੇ ਨਾਲ ਪੰਜਾਬ ਦੇ ਵਿੱਚ ਜਾਤੀਵਾਦ ਹੋ ਰਿਹਾ। ਜਿਹੜਾ ਐਡੀਸ਼ਨਲ ਚੀਫ ਸੈਕਟਰੀ ਲੈਵਲ ਦਾ ਦਲਿਤ ਅਧਿਕਾਰੀ ਨਾਲ ਜਦ ਪੰਜਾਬ ਦੇ ਅੰਦਰ ਜਾਤੀ ਵਿਤਕਰਾ ਹੋ ਰਿਹਾ ਹੋਵੇ, ਤਾਂ ਅਸੀਂ ਸੋਚ ਸਕਦੇ ਹਾਂ ਵੀ ਪੰਜਾਬ ਦੇ ਆਮ ਵਿਦਿਆਰਥੀ, ਜਿਹੜੇ ਦਲਿਤ ਵਿਦਿਆਰਥੀ ਆ, ਇਹਨਾਂ ਨੂੰ ਇਹ ਪੰਜਾਬ ਸਰਕਾਰ ਕੀ ਜਾਣਦੀ ਆ? ਇਹ ਕੁਛ ਨਹੀਂ ਜਾਣਦੇ। ਇਹ ਸਾਡੇ ਲੋਕਾਂ ਦਾ ਸ਼ੋਸ਼ਣ ਕਰਨ ਆ ਰਹੇ ਆ। ਪੰਜਾਬ ਸਰਕਾਰ ਨੇ 3.5 ਸਾਲਾਂ ਤੋਂ ਅਸੀਂ ਲਗਾਤਾਰ, ਤੁਸੀਂ ਜਿੱਦਾਂ ਦੱਸਿਆ ਹੀ ਆ ਵੀ ਵਿਦਿਆਰਥੀ ਆਏ ਦਿਨ ਤਾਂ ਸੜਕਾਂ ਤੇ ਰਹਿੰਦਾ, ਪੜ੍ਹਨ ਲਈ ਮੌਕਾ ਨਹੀਂ ਮਿਲਦਾ, ਕਾਲਜਾਂ ਵਾਲੇ ਅਲੱਗ ਟੌਰਚਰ ਕਰਦੇ ਆ, ਪ੍ਰਸ਼ਾਸਨ ਅਲੱਗ ਟੌਰਚਰ ਕਰਦਾ। ਪ੍ਰਸ਼ਾਸਨ ਜਦੋਂ ਕੋਈ ਇਦਾਂ ਦੀ ਘਟਨਾ ਹੁੰਦੀ, ਜਦੋਂ ਉਹਨਾਂ ਦਾ ਐਜੂਕੇਸ਼ਨ ਦਾ ਬੱਚਿਆਂ ਦਾ ਹੱਕ ਖੋਇਆ ਜਾਂਦਾ, ਤਾਂ ਪ੍ਰਸ਼ਾਸਨ ਚੜ੍ਹ ਕੇ ਜਿਹੜਾ ਵਿਦਿਆਰਥੀਆਂ ਉੱਤੇ ਆ ਜਾਂਦਾ। ਬਲਕਿ ਜਿਹੜਾ ਆ ਇਸ ਮਾਮਲੇ ਨੂੰ ਜਿਹੜਾ ਆ ਕਾਨੂੰਨੀ ਜਿਹੜੀ ਲੜਾਈ ਨੂੰ ਜਿਹੜਾ ਆ ਉਹਨੂੰ ਸਹੀ ਦਰਸਾਉਣ। ਇਹ ਘਪਲੇਬਾਜ਼ੀ ਪੰਜਾਬ ਦੇ ਵਿੱਚ ਚੱਲ ਰਹੀ ਆ, ਪਰ ਅਸੀਂ ਕੈਪਟਨ ਸਾਹਿਬ ਨੂੰ ਕਹਿਣਾ ਚਾਹੁੰਦੇ ਵੀ ਇਹ ਘਪਲੇਬਾਜ਼ੀ ਜਿਹੜੀ ਲੰਬੀ ਦੇਰ ਨਹੀਂ ਚੱਲਣੀ। ਵਿਦਿਆਰਥੀਆਂ ਦੇ ਨਾਲ ਨਾਲ ਹੁਣ ਸਾਡਾ ਸਮਾਜ ਵੀ ਜਾਗ ਚੁੱਕਾ ਆ। ਸਮਾਜ ਜਦੋਂ ਜਾਗ ਜਾਂਦਾ ਹੁੰਦਾ ਜਿਸ ਵਰਗ ਦਾ, ਜਦੋਂ ਵਿਦਿਆਰਥੀਆਂ ਦੇ ਨਾਲ ਆ ਕੇ ਸਮਾਜ ਖੜ ਗਿਆ, ਤਾਂ ਅਸੀਂ ਫਿਰ ਪੰਜਾਬ ਦੇ ਵਿੱਚ ਇਹੋ ਜਿਹੀ ਅੰਦੋਲਨ ਦਾ ਨਿਰਮਾਣ ਕਰਾਂਗੇ ਜਿਹੜਾ ਮੋਤੀ ਮਹਿਲ ਨੂੰ ਹਿਲਾ ਕੇ ਹਟੂਗਾ। ਔਰ ਇਹੋ ਜਿਹੇ ਜਿਹੜੇ ਭ੍ਰਸ਼ਟ ਅਧਿਕਾਰੀ ਆ, ਉਹਨਾਂ ਨੂੰ ਤਾਂ ਫਿਰ ਅਸੀਂ ਫੜ ਫੜ ਕੇ ਜਿਹੜਾ ਆ ਉਹੀ ਲਾਹ ਲਾਂਗੇ, ਆਪ ਹੀ ਫੜ ਫੜ ਕੇ ਜਿਹੜਾ ਆ ਇਹੋ ਜਿਹੇ ਭ੍ਰਿਸ਼ਟ ਅਧਿਕਾਰੀਆਂ ਨੂੰ ਕੁਰਸੀਆਂ ਤੋਂ ਲਾਹ ਲਾਂਗੇ। ਸਾਡੀਆਂ ਬਾਹਾਂ ਦੇ ਵਿੱਚ ਇੰਨਾ ਜ਼ੋਰ ਵੀ ਉਹਨਾਂ ਦਾ ਉਹੀ ਆ ਮੈਡਮ ਵਿਨੀ ਮਹਾਜਨ ਵਾਲਾ, ਚੀਫ ਸੈਕਟਰੀ ਲੈਵਲ ਦਾ ਇੱਕ ਬੰਦਾ, ਉਹਦੀ ਰਿਪੋਰਟ ਨੂੰ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਦੇਖਿਆ ਤਾਂ ਜਦੋਂ ਸਿੱਧਾ ਸਿੱਧਾ ਘਪਲਾ ਗਿਆ, ਉਹਨਾਂ ਨੇ ਕੁਛ ਇਹ ਥੋੜ੍ਹਾ ਨਾ ਕੀਤਾ ਵੀ ਕਾਰਵਾਈ ਕਰ ਲਈ ਜਾਵੇ। ਕਾਰਵਾਈ ਕਰਨੀ ਛੱਡ ਕੇ ਉਹਨਾਂ ਨੇ ਇਹ ਕੀਤਾ ਵੀ ਜਿਹੜਾ ਆ ਉਸ ਮੰਤਰੀ, ਉਹਦਾ ਸਾਡੇ ਅਧਿਕਾਰੀ ਨੂੰ, ਉਸ ਜਿਹੜੇ ਆ ਅਧਿਕਾਰੀ ਨੂੰ, ਉਸ ਅਧਿਕਾਰੀ ਨੂੰ ਵੀ ਮਹਿਕਮੇ ਤੋਂ ਕਹਿੰਦੇ ਤੂੰ ਪਸ਼ੂ ਪਾਲ, ਤੂੰ ਜਿਹੜੀ ਗਊਆਂ ਆ, ਮੱਝਾਂ ਆ, ਉਹਦੇ ਤੇ ਸੈਸ ਇਕੱਠਾ ਕਰ, ਇਹ ਕੰਮ ਤੇਰੇ ਵੱਸ ਦਾ ਨਹੀਂ। ਮਤਲਬ ਇਹੀ ਆ, ਸਰਕਾਰ ਹਿੱਲ ਗਈ ਸੀ ਦਰਅਸਲ ਦੇ ਵਿੱਚ, ਸਰਕਾਰ ਦੀਆਂ ਕੁਰਸੀਆਂ ਹਿੱਲ ਗਈਆਂ ਸੀ।
ਜੀ ਘਨਸ਼ਾਮ ਘੋੜੀ ਦੇ ਕਮਰੇ ਦੇ ਵਿੱਚ ਬਿਨਾਂ ਮਾਸਕ ਤੋਂ ਆ ਕੇ ਬੈਠਦੇ ਆ, ਉਹਨਾਂ ਨੂੰ ਰੋਕਿਆ ਨਹੀਂ ਜਾਂਦਾ। ਪਰ ਸਾਡੇ ਨਾਲ ਹਮੇਸ਼ਾ, ਸਾਡੇ ਬੱਚਿਆਂ ਨਾਲ ਸਕੂਲਾਂ ਕਾਲਜਾਂ ਦੇ ਵਿੱਚ ਤੇ ਸਾਡੇ ਨਾਲ ਡੀਸੀ ਦਫ਼ਤਰਾਂ ਦੇ ਵਿੱਚ, ਸੀਪੀ ਦਫ਼ਤਰਾਂ ਦੇ ਵਿੱਚ ਕਿਉਂ ਧੱਕੇ ਕੀਤੇ ਜਾਂਦੇ ਆ? ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ, ਕੁਛ ਨਹੀਂ। ਅਸੀਂ ਸਿਰਫ ਮੈਮੋਰੰਡਮ ਦੇਣ ਲਈ ਡੀਸੀ ਸਾਹਿਬ ਨੂੰ ਆਏ ਆ। ਕੀ ਸਾਡੀ ਸੁਣਵਾਈ ਨਹੀਂ? ਕੀ ਸੰਵਿਧਾਨ ਨੂੰ ਖਤਮ ਕਰਕੇ ਮਨੁਸਮ੍ਰਿਤੀ ਲਾਗੂ ਹੋ ਗਈ ਆ? ਇਹ ਦੇਸ਼ ਦੇ ਵਿੱਚ ਮਨੁਸਮ੍ਰਿਤੀ ਲਾਗੂ ਕਰ ਦਿੱਤੀ ਗਈ ਆ। ਸਾਡੇ 3 ਲੱਖ ਬੱਚਿਆਂ ਦਾ ਭਵਿੱਖ ਇਹਨਾਂ ਨੇ ਖਰਾਬ ਕਰਕੇ ਰੱਖ ਦਿੱਤਾ ਹੈਗਾ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜੀ ਸੋਚ ਸੀਗੀ ਕਿ ਸਾਰੇ ਸਮਾਜ ਨੂੰ ਥੱਲਿਓਂ ਉੱਪਰ ਚੁੱਕਣ ਦੀ, ਉਹਦਾ ਕਤਲ ਕਰਨ ਦਾ ਕੰਮ ਜਿਹੜਾ ਮੌਜੂਦਾ ਪੰਜਾਬ ਸਰਕਾਰ ਨੇ ਕੀਤਾ ਔਰ ਸੈਂਟਰ ਦੀ ਆਰਐਸਐਸ ਸਰਕਾਰਾਂ ਦੀ ਪੂਰੀ ਸ਼ਹਿ ਦੇ ਉੱਤੇ ਇਹ ਕੰਮ ਹੋ ਰਿਹਾ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਫਰੰਟ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। विद्यार्थियों के सम्मान में, विद्यार्थियों के सम्मान में ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰੋ।
ਰਾਸ਼ੀ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਉਹ ਖਾਣ ਵਾਲੇ ਚੋਰਾਂ ਦਾ ਰਖਵਾਲੀ ਕਰਨ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਧੂ ਸਿੰਘ ਧਰਮਸੋਤ ਨੂੰ ਗ੍ਰਿਫਤਾਰ ਕਰੋ। ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਕਾਲਰਸ਼ਿਪ ਦੀ ਰਾਸ਼ੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ! ਸਕਾਲਰਸ਼ਿਪ ਦੀ ਰਾਸ਼ੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ! ਸਕਾਲਰਸ਼ਿਪ ਦੀ ਰਾਸ਼ੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ! ਪੋਸਟ ਮੈਟ੍ਰਿਕ ਸਕਾਲਰਸ਼ਿਪ ਰਾਸ਼ੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ!
ਸਾਧੂ ਧਰਮਸੋਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਧੂ ਧਰਮਸੋਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਛੋਟੂ ਸਰਕਾਰ ਮੁਰਦਾਬਾਦ, ਮੁਰਦਾਬਾਦ!
ਧਿਆਨ ਰੱਖੋ। ਸਾਧੂ ਸਿੰਘ ਧਰਮਸੋਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਕਾਲਰਸ਼ਿਪ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਬਹੁਜਨ ਸਮਾਜ ਫਰੰਟ ਤੋਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇੰਨੇ ਮੈਂਬਰ ਜਿਹੜੇ
ਤੁਸੀਂ ਸਾਡੀ ਪਹਿਲਾਂ ਬੜੀ ਮਦਦ ਕੀਤੀ ਸੀ, ਇਹਨਾਂ ਦਾ ਨਿੱਜੀ ਤੌਰ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਜਦੋਂ ਵੀ ਕਦੇ ਕਾਲਜਾਂ 'ਚ ਲੋੜ ਹੋਵੇ, ਤੁਸੀਂ ਫੋਨ ਕਰਦੇ ਹੋ।